ਆਓ ਅੱਜ ਆਪਾਂ ਬਣਾਈਏ ਤਾਕਤ ਤੇ ਸਵਾਦ ਨਾਲ ਭਰਪੂਰ ਆਟੇ ਦੀਆਂ ਬਹੁਤ ਹੀ ਵਧੀਆ ਪਿੰਨੀਆਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ, ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲਦੇ ਰਹਿਣ। ਤੇ ਪਿੰਨੀਆਂ ਬਣਾਉਣ ਵਾਸਤੇ ਆਪਾਂ ਇੱਥੇ ਲਵਾਂਗੇ 1.5 ਕੱਪ ਘਿਓ। ਤੇ ਵੇਖੋ ਜੀ, ਘਿਓ ਜਿਹੜਾ ਮੈਂ ਇੱਥੇ ਲਿਆ ਹੈ ਨਾ, ਇਹ ਨਾ ਤੇ ਜੰਮਿਆ ਹੋਇਆ ਤੇ ਨਾ ਹੀ ਪਿਘਲਿਆ ਹੋਇਆ, ਰੂਮ ਟੈਂਪਰੇਚਰ ਤੇ ਰੱਖਿਆ ਹੋਇਆ ਘਿਓ ਆਪਾਂ ਲਵਾਂਗੇ। ਤੇ ਉਹੀ ਘਿਓ ਮੈਂ ਇੱਥੇ ਲਿਆ ਹੈ 1.5 ਕੱਪ। ਤੇ ਇਹਨੂੰ ਇੱਕ ਕੜਾਈ ਵਿੱਚ ਪਾ ਕੇ ਆਪਾਂ ਗਰਮ ਕਰ ਲਵਾਂਗੇ। ਹਲਕਾ ਜਿਹਾ ਗਰਮ ਕਰਨਾ ਹੈ ਤੇ ਕੜਾਈ ਜਿਹੜੀ ਹੈ ਨਾ, ਉਹ ਥੋੜੀ ਜਿਹੀ ਭਾਰੇ ਤਲੇ ਦੀ ਹੀ ਲਵਾਂਗੇ। ਤੇ ਜਦੋਂ ਘਿਓ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਜਵੈਣ ਦਾ। ਤੇ ਇੱਥੇ ਘਿਓ ਨੂੰ ਨਾ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਨਹੀਂ ਤੇ ਇੱਕਦਮ ਜਵੈਣ ਜਿਹੜੀ ਹੈ ਸੜ ਜਾਏਗੀ। ਥੋੜੇ ਜਿਹੇ ਗਰਮ ਘਿਓ ਦੇ ਵਿੱਚ ਜਵੈਣ ਪਾ ਦੇਣੀ ਹੈ ਤੇ ਗਰਮ ਘਿਓ ਦੇ ਨਾਲ ਨਾਲ ਹੀ ਜਵੈਣ ਜਿਹੜੀ ਹੈ ਵਧੀਆ ਭੁੱਜ ਜਾਏਗੀ ਇਹਦੇ ਵਿੱਚ ਔਰ ਬਹੁਤ ਹੀ ਵਧੀਆ ਫਲੇਵਰ ਦੇਗੀ ਘਿਓ ਦੇ ਅੰਦਰ, ਔਰ ਪਿੰਨੀਆਂ 'ਚ ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਆਏਗਾ। ਤੇ ਜਦੋਂ ਜਵੈਣ ਭੁੱਜ ਜਾਏਗੀ ਨਾ, ਬਹੁਤ ਵਧੀਆ ਇਹਦੀ ਖੁਸ਼ਬੂ ਆਉਣ ਲੱਗ ਪਏਗੀ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 2.5 ਕੱਪ ਛਾਨਿਆ ਹੋਇਆ ਆਟਾ। ਤੇ ਜਿਹੜੇ ਕੱਪ ਨਾਲ ਆਪਾਂ ਘਿਓ ਨਾਪਣਾ ਹੈ, ਉਸੇ ਕੱਪ ਨਾਲ ਹੀ ਆਪਾਂ ਆਟਾ ਵੀ ਨਾਪ ਲਵਾਂਗੇ। ਤੇ ਗੈਸ ਦੀ ਫਲੇਮ ਨੂੰ ਮੀਡੀਅਮ ਟੂ ਲੋ ਕਰਕੇ ਨਾ ਆਪਾਂ ਆਟੇ ਨੂੰ ਘਿਓ ਦੇ ਵਿੱਚ ਮਿਕਸ ਕਰਕੇ ਤੇ ਭੁੰਨਣਾ ਸ਼ੁਰੂ ਕਰ ਦੇਵਾਂਗੇ। ਤੇ ਇਹ ਜ਼ਰੂਰੀ ਨਹੀਂ ਹੈ ਕਿ ਇੱਥੇ ਨਾਪ ਤੁਸੀਂ ਕੱਪ ਨਾਲ ਹੀ ਲੈਣਾ ਹੈ, ਕਿਸੇ ਕੌਲੀ ਨਾਲ ਵੀ ਲੈ ਸਕਦੇ ਹੋ, ਪਰ ਇੱਕੋ ਜਿਹੀ ਕੌਲੀ ਲੈਣੀ ਹੈ ਜਾਂ ਕੋਈ ਵੀ ਭਾਂਡਾ ਲੈਣਾ ਹੈ ਘਿਓ ਵਾਸਤੇ ਤੇ ਆਟੇ ਵਾਸਤੇ, ਠੀਕ ਹੈ ਜੀ। ਤੇ ਬਸ ਹੁਣ ਇਹਨੂੰ ਘਿਓ 'ਚ ਮਿਕਸ ਕਰਕੇ ਆਪਾਂ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਬੜੇ ਹੀ ਇਤਮੀਨਾਨ ਨਾਲ ਇਹਨੂੰ ਭੁੰਨਾਂਗੇ, ਕੋਈ ਜਲਦਬਾਜ਼ੀ ਨਹੀਂ ਕਰਾਂਗੇ। ਜਿੰਨੇ ਅੱਛੀ ਤਰ੍ਹਾਂ ਆਪਾਂ ਇਹਨੂੰ ਭੁੰਨਾਂਗੇ, ਉਨਾ ਹੀ ਵਧੀਆ ਸਵਾਦ ਪਿੰਨੀਆਂ ਦੇ ਵਿੱਚੋਂ ਆਏਗਾ। ਯਾਨੀ ਮੇਰਾ ਮਤਲਬ ਇਹ ਵੇ ਕਹਿਣ ਦਾ ਕਿ ਆਟਾ ਜਿੰਨਾ ਵਧੀਆ ਭੁੱਜਿਆ ਹੋਏਗਾ ਨਾ, ਉਨਾ ਹੀ ਵਧੀਆ ਸਵਾਦ ਪਿੰਨੀਆਂ ਬਣਨਗੀਆਂ। ਬਸ ਇਹਨੂੰ ਭੁੰਨਣ 'ਚ ਕੋਈ ਜਲਦਬਾਜ਼ੀ ਨਹੀਂ ਕਰਨੀ, ਬੜੇ ਆਰਾਮ ਨਾਲ ਭੁੰਨਣਾ ਹੈ। ਸ਼ੁਰੂ ਸ਼ੁਰੂ 'ਚ ਤੁਹਾਨੂੰ ਲੱਗੇਗਾ ਕਿ ਇਹ ਭੁੱਜਣਾ ਥੋੜਾ ਔਖਾ ਹੋ ਰਿਹਾ ਹੈ, ਲੇਕਿਨ ਜਿਉਂ-ਜਿਉਂ ਭੁੱਜਦਾ ਜਾਏਗਾ, ਇਹ ਬਹੁਤ ਹੀ ਵਧੀਆ ਸੌਖਾ ਹੁੰਦਾ ਜਾਏਗਾ ਇਹਨੂੰ ਚਲਾਉਣਾ। ਠੀਕ ਹੈ ਜੀ, ਹੁਣ ਮੈਂ ਅੱਗੋਂ ਤੁਹਾਨੂੰ ਫੇਰ ਦਿਖਾਨੀ ਆ। ਤੇ ਇੱਥੇ ਵੇਖੋ ਜੀ, ਜਿਹੜਾ ਆਟਾ ਪਹਿਲਾਂ ਸੁੱਕਾ ਸੁੱਕਾ ਲੱਗਦਾ ਪਿਆ ਸੀ ਨਾ, ਭੁੰਨਣਾ ਔਖਾ ਲੱਗਦਾ ਪਿਆ ਸੀ ਚਲਾਉਣਾ, ਉਹ 2 ਕਿ 3 ਮਿੰਟ ਭੁੰਨਣ ਤੋਂ ਬਾਅਦ ਨਾ ਹੁਣ ਦੇਖੋ ਥੋੜਾ ਲਿਕੁਇਡ ਜਿਹਾ ਹੋ ਗਿਆ, ਚਲਾਉਣਾ ਸੌਖਾ ਹੋ ਗਿਆ, ਕੜਾਈ ਦੇ ਵਿੱਚ ਸੌਖਾ ਹਿਲਦਾ ਪਿਆ, ਇਸ ਤਰ੍ਹਾਂ ਚੱਲਦਾ ਪਿਆ। ਤੇ ਬਸ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਹੀ ਮੀਡੀਅਮ ਟੂ ਲੋ ਫਲੇਮ ਤੇ ਭੁੰਨੀ ਜਾਣਾ ਹੈ ਜਦ ਤੱਕ ਕਿ ਆਟਾ ਵਧੀਆ ਨਹੀਂ ਭੁੱਜ ਜਾਂਦਾ। ਤੇ ਬਸ ਇਸ ਤਰ੍ਹਾਂ ਹੀ ਬੜੇ ਪੇਸ਼ੈਂਸ ਨਾਲ ਭੁੰਨੀ ਜਾਓ ਤੇ ਜਦੋਂ ਭੁੱਜ ਜਾਏਗਾ ਮੈਂ ਤੁਹਾਨੂੰ ਫੇਰ ਵਿਖਾਨੀ ਆ। ਤੇ ਆਟੇ ਨੂੰ ਘਿਓ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਨਾ ਮੈਂ ਇੱਥੇ ਮੀਡੀਅਮ ਟੂ ਲੋ ਫਲੇਮ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ 7 ਤੋਂ 8 ਮਿੰਟ ਤੱਕ ਭੁੰਨ ਲਿਆ ਹੈ। ਤੇ ਆਟਾ ਜਿਹੜਾ ਵਧੀਆ ਭੁੱਜ ਚੁੱਕਿਆ ਹੈ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ ਤੇ ਕਲਰ ਵੀ ਦੇਖੋ ਇਹਦਾ ਚੇਂਜ ਹੋ ਗਿਆ ਹੈ ਨਾ, ਵਧੀਆ ਜਿਹਾ ਲਾਈਟ ਜਿਹਾ ਗੋਲਡਨ ਕਲਰ ਆ ਗਿਆ ਹੈ। ਤੇ ਇਹਦਾ ਟੈਕਸਚਰ ਵੀ ਦੇਖੋ, ਸੈਂਡੀ ਟੈਕਸਚਰ ਹੋ ਗਿਆ, ਜਿਵੇਂ ਰੇਤੇ ਰੇਤੇ ਦਾ ਹੁੰਦਾ ਹੈ ਨਾ, ਇਸ ਤਰ੍ਹਾਂ ਦਾ। ਤੇ ਇਸ ਤਰ੍ਹਾਂ ਦਾ ਹੀ ਆਪਾਂ ਨੂੰ ਚਾਹੀਦਾ ਹੈ, ਕਿਉਂਕਿ ਪਿੰਨੀਆਂ ਬਣਾਉਣ ਵਾਸਤੇ ਨਾ ਘਿਓ ਬਹੁਤ ਜ਼ਿਆਦਾ ਨਹੀਂ ਹੋਣਾ ਚਾਹੀਦਾ। ਪੰਜੀਰੀ 'ਚ ਤੇ ਭਾਵੇਂ ਥੋੜਾ ਬਹੁਤ ਜ਼ਿਆਦਾ ਹੋ ਜਾਏ ਚੱਲ ਜਾਂਦਾ ਹੈ, ਤੇ ਜੇ ਪਿੰਨੀਆਂ ਬਣਾਉਣ ਵਿੱਚ ਘਿਓ ਥੋੜਾ ਜ਼ਿਆਦਾ ਹੋ ਜਾਵੇ ਨਾ, ਤੇ ਫਿਰ ਉਹ ਸ਼ੇਪ ਨਹੀਂ ਆਉਂਦੀ ਲੱਡੂਆਂ ਦੀ ਜਾਂ ਪਿੰਨੀਆਂ ਦੀ। ਤੇ ਇਸ ਕਰਕੇ ਘਿਓ ਥੋੜਾ ਜਿਹਾ ਘੱਟ ਹੀ ਰੱਖਣਾ ਹੈ। ਤੇ ਬਸ ਹੁਣ ਸਾਡਾ ਆਟਾ ਇੱਕਦਮ ਤਿਆਰ ਹੈ, ਯਾਨੀ ਕਿ ਭੁੱਜ ਚੁੱਕਿਆ ਹੈ ਵਧੀਆ। ਤੇ ਇੱਥੇ ਗੈਸ ਦੀ ਫਲੇਮ ਨੂੰ ਹੁਣ ਮੈਂ ਕਰ ਦੇਵਾਂਗੀ ਬੰਦ। ਪਰ ਬੰਦ ਕਰਨ ਤੋਂ ਬਾਅਦ ਵੀ ਇਹਨੂੰ ਮੈਂ ਥੋੜੀ ਦੇਰ ਹੋਰ ਚਲਾਵਾਂਗੀ ਤੇ ਤੁਸੀਂ ਵੀ ਜ਼ਰੂਰ ਚਲਾਇਓ, ਕਿਉਂਕਿ ਕੜਾਈ 'ਚ ਬਹੁਤ ਜ਼ਿਆਦਾ ਹੀਟ ਹੁੰਦੀ ਹੈ।
ਤੇ ਆਟੇ 'ਚ ਵੀ ਹੀਟ ਹੁੰਦੀ ਹੈ, ਗਰਮਾਹਟ ਹੁੰਦੀ ਹੈ, ਤੇ ਉਹ ਕੀ ਹੋਏਗਾ ਕਿ ਜਿਹੜਾ ਕੜਾਹੀ ਦੇ ਨਾਲ ਇਹਦਾ ਆਟੇ ਵਾਲਾ ਹਿੱਸਾ ਹੁੰਦਾ ਹੈ ਨਾ, ਉਹਦਾ ਕਲਰ ਥੋੜ੍ਹਾ ਲਾਲ ਜਿਹਾ ਹੋ ਜਾਏਗਾ। ਇਸ ਕਰਕੇ ਮਤਲਬ ਕਿ ਗੈਸ ਬੰਦ ਕਰਨ ਤੋਂ ਬਾਅਦ ਵੀ ਇਹਨੂੰ ਥੋੜ੍ਹੀ ਦੇਰ ਚਲਾਉਂਦੇ ਰਹੋ ਤਾਂ ਕਿ ਕੜਾਹੀ ਦੇ ਸੇਕ ਨਾਲ ਆਟੇ ਦਾ ਕਲਰ ਨਾ ਬਦਲੇ। ਤੇ ਬਸ ਥੋੜ੍ਹਾ ਜਿਹਾ ਚਲਾਉਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟਸ, ਜਿਹਦੇ ਵਿੱਚ ਮੈਂ ਦਰੜ ਫਰੜ ਕੀਤੇ ਹੋਏ ਸਾਰੇ ਡਰਾਈ ਫਰੂਟਸ ਲਏ ਨੇ, ਪਿਸਤੇ, ਅਖਰੋਟ, ਮਗਜ, ਬਦਾਮ ਤੇ ਕਾਜੂ। ਬਦਾਮ ਕਾਜੂ ਮੈਂ ਥੋੜ੍ਹੇ ਜ਼ਿਆਦਾ ਲਏ ਨੇ, ਤੁਸੀਂ ਆਪਣੀ ਪਸੰਦ ਨਾਲ ਜਿਹੜੇ ਤੁਹਾਨੂੰ ਪਸੰਦ ਨੇ ਡਰਾਈ ਫਰੂਟਸ ਉਹ ਪਾ ਸਕਦੇ ਹੋ, ਜ਼ਿਆਦਾ ਘੱਟ ਜਾਂ ਜਿਹੜਾ ਘੱਟ ਪਸੰਦ ਹੈ ਉਹ ਘੱਟ ਪਾ ਸਕਦੇ ਹੋ। ਨਾਲ ਹੀ ਪਾ ਦੇਵਾਂਗੇ ਇਹ ਕੱਦੂਕਸ ਕੀਤਾ ਹੋਇਆ ਸੁੱਕਾ ਖੋਪਾ ਜਿਹੜਾ ਹੁੰਦਾ ਹੈ ਗੋਲਾ, ਹੈ ਨਾ, ਤੇ ਇੱਕ ਚਮਚ ਪਾਵਾਂਗੇ ਹਰੀਆਂ ਇਲਾਇਚੀਆਂ ਦਾ ਪਾਊਡਰ। ਤੇ ਅੱਜ ਮੈਂ ਇੱਥੇ ਨਾ ਡਰਾਈ ਫਰੂਟਸ ਬਿਲਕੁਲ ਵੀ ਵੱਖਰੇ ਨਹੀਂ ਭੁੰਨੇ ਘਿਓ ਦੇ ਵਿੱਚ। ਇਹ ਜਿਹੜਾ ਇੰਨਾ ਸੇਕ ਹੁੰਦਾ ਹੈ ਨਾ ਆਟੇ ਦਾ, ਇਹਦੇ ਵਿੱਚ ਹੀ ਸਾਰੇ ਡਰਾਈ ਫਰੂਟਸ ਆਪਣੇ ਆਪ ਹੀ ਭੁੱਜ ਜਾਣਗੇ ਮਿਕਸ ਕਰਨ ਤੋਂ ਬਾਅਦ। ਠੀਕ ਹੈ, ਅਲੱਗ ਤੋਂ ਭੁੰਨਣ ਦੀ ਬਿਲਕੁਲ ਲੋੜ ਨਹੀਂ ਹੈ। ਬੜੇ ਹੀ ਸੌਖੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਪਿੰਨੀਆਂ ਬਣਾਉਣੀਆਂ ਦਿਖਾ ਰਹੀ ਹਾਂ, ਉਹ ਵੀ ਘਰ ਦੇ ਸਮਾਨ ਤੋਂ ਹੀ। ਬਹੁਤ ਹੀ ਛੇਤੀ ਬਣ ਜਾਂਦੀਆਂ ਨੇ। ਘਿਓ, ਆਟਾ ਹੋਰ ਮਿੱਠਾ ਆਪਣੇ ਘਰ ਹੁੰਦਾ ਹੀ ਹੈ, ਬਸ ਜਦੋਂ ਜੀ ਕਰੇ ਬਸ ਇਸ ਤਰ੍ਹਾਂ ਹੀ ਘਿਓ ਨੂੰ ਤੇ ਆਟੇ ਨੂੰ ਭੁੰਨ ਲਵੋ ਘਿਓ ਦੇ ਵਿੱਚ ਮਿਕਸ ਕਰਕੇ, ਥੋੜ੍ਹੇ ਬਹੁਤ ਜਿਹੜੇ ਡਰਾਈ ਫਰੂਟਸ ਘਰ ਹੈਗੇ ਨੇ ਉਹ ਪਾ ਲਵੋ ਤੇ ਬਸ ਪਿੰਨੀਆਂ ਬਣਾ ਲਵੋ। ਬਿਲਕੁਲ ਵੀ ਔਖੀਆਂ ਨਹੀਂ ਹੈ ਪਿੰਨੀਆਂ ਬਣਾਉਣੀਆਂ। ਤੇ ਦੇਖੋ ਹੁਣ ਇਹ ਸਾਰੇ ਮੈਂ ਡਰਾਈ ਫਰੂਟਸ ਮਿਕਸ ਕਰਤੇ ਨਾ ਆਟੇ ਦੇ ਵਿੱਚ, ਤੇ ਇਹ ਭੁੱਜਦੇ ਪਏ ਨੇ, ਇਹਨਾਂ ਦੀ ਤਿੜਤਿੜਾ ਦੀ ਆਵਾਜ਼ ਆਉਂਦੀ ਪਈ ਹੈ। ਇਹਨਾਂ ਨੇ ਆਪੇ ਹੀ ਗਰਮਾਹਟ ਦੇ ਵਿੱਚ ਭੁੱਜ ਜਾਣਾ, ਬਹੁਤ ਹੀ ਵਧੀਆ ਕ੍ਰਿਸਪੀ ਹੋ ਜਾਣਗੇ। ਤੇ ਜਿਹੜੇ ਡਰਾਈ ਫਰੂਟਸ ਪਾਏ ਨੇ ਨਾ ਮੈਂ ਇਹਦੇ ਵਿੱਚ, ਇਹ ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ ਆਟੇ ਵਿੱਚ ਪਾਏ ਨੇ, ਇੰਨੇ ਵਿੱਚ ਇਹ ਵਧੀਆ ਭੁੱਜ ਜਾਣਗੇ। ਠੀਕ ਹੈ, ਤੇ ਥੋੜ੍ਹੀ ਦੇਰ ਡਰਾਈ ਫਰੂਟਸ ਨੂੰ ਮਿਕਸ ਕਰਕੇ ਰੱਖਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਪੀਸੀ ਹੋਈ ਸੁੰਡ। ਸੁੰਡ ਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ ਔਰ ਵੈਸੇ ਵੀ ਮੌਸਮ ਦੇ ਹਿਸਾਬ ਨਾਲ, ਜਿਵੇਂ ਹੁਣ ਠੰਡ ਦਾ ਮੌਸਮ ਆ ਗਿਆ ਹੈ ਤੇ ਸੁੰਡ ਬਹੁਤ ਹੀ ਫਾਇਦੇਮੰਦ ਹੈ। ਤੇ ਥੋੜ੍ਹੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਪੀਸੀ ਹੋਈ ਕਾਲੀ ਮਿਰਚ। ਕਾਲੀ ਮਿਰਚ ਤੁਸੀਂ ਇੱਥੇ ਕਾਲੀ ਵਾਲੀ ਵੀ ਪਾ ਸਕਦੇ ਹੋ, ਜਿਹੜੀਆਂ ਚਿੱਟੀਆਂ ਹੁੰਦੀਆਂ ਨੇ ਭੂਰੀਆਂ ਜਿਹੀਆਂ ਕਾਲੀਆਂ ਮਿਰਚਾਂ, ਉਹਨਾਂ ਨੂੰ ਵੀ ਪੀਸ ਕੇ ਪਾ ਸਕਦੇ ਹੋ। ਤੇ ਹੋਰ ਵਧੀਆ ਫਲੇਵਰ ਦੇਣ ਵਾਸਤੇ ਇਹਦੇ ਵਿੱਚ ਪਾਵਾਂਗੀ ਮੈਂ ਥੋੜ੍ਹਾ ਜਿਹਾ ਜਾਇਫਲ, ਯਾਨੀ ਕਿ ਜਾਇਫਲ ਦਾ ਪਾਊਡਰ। ਜੇ ਤੇ ਤੁਹਾਡੇ ਕੋਲ ਜਾਇਫਲ ਦਾ ਪਾਊਡਰ ਹੈਗਾ ਤੇ ਤੁਸੀਂ ਉਹ ਪਾ ਦਿਓ ਸਿੱਧਾ, ਨਹੀਂ ਤੇ ਜਾਇਫਲ ਨੂੰ ਇਸ ਤਰ੍ਹਾਂ ਕੱਦੂਕਸ ਕਰਕੇ ਘਿਸ ਕੇ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਣਾ ਹੈ ਬਸ, ਜਿਵੇਂ ਕਿ 1/4 ਜਾਇਫਲ, ਜਾਇਫਲ ਦਾ ਚੌਥਾ ਹਿੱਸਾ। ਠੀਕ ਹੈ, ਮੌਸਮ ਦੇ ਹਿਸਾਬ ਨਾਲ ਪਾ ਲਓ ਇਹ ਵੀ, ਜੇ ਠੰਡ ਜ਼ਿਆਦਾ ਹੈ ਤੇ ਥੋੜ੍ਹਾ ਜਿਹਾ ਵਧਾ ਕੇ ਪਾ ਲਵੋ, ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਇਹ ਸੁੰਡ, ਕਾਲੀ ਮਿਰਚ ਔਰ ਜਾਇਫਲ ਤੋਂ ਇਲਾਵਾ ਵੀ ਆਪਾਂ ਇਹਦੇ ਵਿੱਚ ਹੋਰ ਵੀ ਚੀਜ਼ਾਂ ਪਾ ਸਕਦੇ ਹਾਂ, ਡਰਾਈ ਫਰੂਟਸ ਵੀ ਪਾ ਸਕਦੇ ਹਾਂ, ਜਿਵੇਂ ਕਿ ਕਿਸ਼ਮਿਸ਼ ਹੋ ਗਈ, ਖਸਖਸ ਹੋ ਗਈ। ਤੇ ਇਹ ਜਿਹੜੇ ਮੈਂ ਮਸਾਲੇ ਪਾਏ ਨੇ ਨਾ, ਕਾਲੀ ਮਿਰਚ, ਸੁੰਡ, ਜਾਇਫਲ, ਜੇ ਪਾਣਾ ਚਾਹੁੰਦੇ ਹੋ ਤੇ ਪਾਓ, ਇਹਨਾਂ ਤੋਂ ਬਿਨਾਂ ਵੀ ਪਿੰਨੀਆਂ ਨੇ ਬਹੁਤ ਸਵਾਦ ਬਣਦੀਆਂ ਨੇ, ਪਰ ਇਹਨਾਂ ਨੂੰ ਪਾ ਲੋਗੇ ਤੇ ਇਹਨਾਂ ਦਾ ਫਾਇਦਾ ਹੀ ਫਾਇਦਾ ਹੈ, ਇਹਨਾਂ ਦਾ ਨੁਕਸਾਨ ਕੋਈ ਨਹੀਂ ਹੈ। ਤੇ ਬਸ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਹੈ ਮੈਂ, ਤੇ ਮਿਕਸ ਕਰਕੇ ਨਾ ਹੁਣ ਆਪਾਂ ਇਹਨੂੰ ਇਹ ਜਿਹੜੇ ਭੁੱਜੇ ਆਟੇ ਔਰ ਡਰਾਈ ਫਰੂਟ ਵਾਲਾ ਮਿਕਸਚਰ ਹੈ ਨਾ, ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਇੱਥੇ ਮੈਂ ਆਟੇ, ਡਰਾਈ ਫਰੂਟ ਔਰ ਘਿਓ ਵਾਲੇ ਮਿਕਸਚਰ ਨੂੰ ਨਾ ਕੜਾਹੀ ਵਿੱਚ ਹੀ ਠੰਡਾ ਕਰ ਲਿਆ। ਤੁਸੀਂ ਚਾਹੋ ਤਾਂ ਇਹਨੂੰ ਵੱਖਰੇ ਭਾਂਡੇ ਵਿੱਚ ਵੀ ਪਾ ਕੇ ਠੰਡਾ ਕਰ ਸਕਦੇ ਹੋ, ਯਾਨੀ ਕਿ ਕੜਾਹੀ ਚੋਂ ਕੱਢ ਕੇ ਦੂਸਰੀ ਥਾਲੀ ਜਾਂ ਕਿਸੇ ਡੋਂਗੇ ਵਿੱਚ ਪਾ ਸਕਦੇ ਹੋ। ਤੇ ਹੁਣ ਇਹ ਹੋ ਚੁੱਕਿਆ ਜੀ ਠੰਡਾ, ਯਾਨੀ ਕਿ ਕੋਸਾ ਕੋਸਾ ਰਹਿ ਗਿਆ।
ਤੇ ਇਸ ਸਟੇਜ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਕੱਦੂਕਸ ਕੀਤਾ ਹੋਇਆ ਗੁੜ। ਤੇ ਤੁਸੀਂ ਇੱਥੇ ਗੁੜ ਦੀ ਜਗ੍ਹਾ ਗੁੜ ਵਾਲੀ ਸ਼ੱਕਰ ਪਾ ਸਕਦੇ ਹੋ, ਪੀਸੀ ਹੋਈ ਚੀਨੀ ਪਾ ਸਕਦੇ ਹੋ, ਬੂਰਾ ਚੀਨੀ ਪਾ ਸਕਦੇ ਹੋ ਜਾਂ ਮਿਸ਼ਰੀ ਵੀ ਪਾ ਸਕਦੇ ਹੋ ਪੀਸੀ ਹੋਈ। ਜੋ ਤੁਹਾਡਾ ਜੀ ਕਰਦਾ ਉਹ ਤੁਸੀਂ ਮਿੱਠੇ ਦਾ ਸਵਾਦ ਦੇਣ ਵਾਸਤੇ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ। ਗੁੜ ਥੋੜਾ ਹੈਲਦੀ ਹੁੰਦਾ ਹੈ ਤੇ ਮੈਂ ਗੁੜ ਪਾਇਆ ਤੇ ਇਹਨੂੰ ਕੱਦੂਕਸ ਕਰ ਲਿਆ। ਨਾਲੇ ਇੱਕ ਜਿਹੜਾ ਕੱਪ ਮੈਂ ਇਹਦੇ ਵਿੱਚ ਗੁੜ ਦਾ ਪਾਇਆ ਹੈ ਨਾ, ਇਹ ਬਿਲਕੁਲ ਨਾਰਮਲ ਮਿੱਠਾ ਹੋਏਗਾ। ਜੇ ਮਿੱਠਾ ਥੋੜਾ ਘੱਟ ਖਾਣਾ ਪਸੰਦ ਕਰਦੇ ਹੋ ਤੇ ਥੋੜਾ ਘੱਟ ਪਾ ਲਵੋ, ਠੀਕ ਹੈ। ਕਈ ਜਣੇ ਬਹੁਤ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਨੇ, ਹਨਾ, ਉਹਨਾਂ ਨੂੰ ਅੱਛਾ ਲੱਗਦਾ ਤੇਜ਼ ਮਿੱਠਾ, ਤੇ ਥੋੜਾ ਜਿਹਾ ਗੁੜ ਵਧਾ ਕੇ ਪਾ ਲਓ, ਹੈ ਨਾ। ਜਿਸ ਤਰ੍ਹਾਂ ਦਾ ਮਿੱਠਾ ਤੁਸੀਂ ਖਾਂਦੇ ਹੋ, ਜਿਵੇਂ ਤੁਹਾਡਾ ਟੇਸਟ ਹੈ, ਉਵੇਂ ਤੁਸੀਂ ਇਹਦੇ ਵਿੱਚ ਮਿੱਠਾ ਪਾ ਸਕਦੇ ਹੋ। ਹੋਰ ਨਾਲੇ ਨਾ ਮੈਂ ਤੁਹਾਨੂੰ ਡਰਾਈ ਫਰੂਟ ਦੀ ਕੁਆਂਟੀਟੀ ਵੀ ਨਹੀਂ ਦੱਸੀ ਇਹਦੇ ਵਿੱਚ ਕਿ ਕਿੰਨਾ ਕਿੰਨਾ ਡਰਾਈ ਫਰੂਟ ਪਾਇਆ ਹੈ। ਤੇ ਡਰਾਈ ਫਰੂਟ ਵੀ ਤੁਸੀਂ ਆਪਣੀ ਪਸੰਦ ਨਾਲ ਪਾ ਸਕਦੇ ਹੋ ਕਿ ਕਿੰਨਾ ਕਿੰਨਾ ਤੁਸੀਂ ਖਾਣਾ ਹੈ। ਤੇ ਜਿਨ੍ਹਾਂ ਨੂੰ ਦੰਦਾਂ ਨਾਲ ਡਰਾਈ ਫਰੂਟ ਖਾਣ ਦੀ ਪ੍ਰੋਬਲਮ ਹੈ, ਤੇ ਉਹ ਜਿਵੇਂ ਮੈਂ ਦਰੜ ਫਰੜ ਕਰਕੇ ਪਾਇਆ ਹੈ ਨਾ, ਤੇ ਉਹਨਾਂ ਵਾਸਤੇ ਤੁਸੀਂ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹ ਮੈਂ ਹੁਣ ਚੰਗੀ ਤਰ੍ਹਾਂ ਕਰ ਦਿੱਤਾ ਹੈ ਮਿਕਸ। ਤੇ ਹੁਣ ਇਹ ਤਿਆਰ ਮਿਕਸਚਰ ਨੂੰ ਆਪਾਂ ਪਿੰਨੀਆਂ ਦੀ ਸ਼ੇਪ ਦੇਵਾਂਗੇ। ਤੇ ਹੁਣ ਨਾ ਇੱਕ ਵਾਰੀ ਆਪਾਂ ਇਹਨੂੰ ਹੱਥ ਨਾਲ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਤਾਂ ਕਿ ਇਹਦੇ ਵਿੱਚ ਜਿਹੜੇ ਵੀ ਕੋਈ ਆਟੇ ਦੇ ਢੇਲੇ ਹੋਣਗੇ ਨਾ, ਇਸ ਤਰ੍ਹਾਂ ਦੇ ਆਟਾ ਇਕੱਠਾ ਹੋਇਆ ਹੁੰਦਾ, ਉਹ ਵੀ ਵੱਖਰਾ ਵੱਖਰਾ ਹੋ ਜਾਏਗਾ ਤੇ ਇੱਕਦਮ ਇੱਕੋ ਜਿਹਾ ਮਿਕਸਚਰ ਤਿਆਰ ਹੋ ਜਾਏਗਾ, ਹਨਾ। ਤੇ ਇਹ ਮਿਕਸਚਰ ਨਾ ਹੁਣ ਸਾਡਾ ਪਿੰਨੀਆਂ ਬਣਾਉਣ ਵਾਸਤੇ ਤਿਆਰ ਹੈ। ਥੋੜਾ ਥੋੜਾ ਜਿਹਾ ਪੋਰਸ਼ਨ ਲੈ ਕੇ ਤੇ ਆਪਾਂ ਪਹਿਲਾਂ ਤਾਂ ਇਹਨੂੰ ਗੋਲ ਕਰ ਲਵਾਂਗੇ ਇਸ ਤਰ੍ਹਾਂ। ਤੇ ਅੱਜ ਮੈਂ ਤੁਹਾਨੂੰ ਨਾ ਦੋ ਤਰ੍ਹਾਂ ਦੀਆਂ ਪਿੰਨੀਆਂ ਬਣਾਉਣੀਆਂ ਦੱਸਾਂਗੀ, ਇੱਕ ਤਾਂ ਗੋਲ ਲੱਡੂਆਂ ਵਾਂਗੂ ਤੇ ਇੱਕ ਦੂਸਰੀ ਤਰ੍ਹਾਂ ਦੀਆਂ। ਇਹ ਦੇਖੋ, ਇਸ ਤਰ੍ਹਾਂ ਲੈ ਕੇ ਨਾ ਹੱਥ ਵਿੱਚ ਤੇ ਇਸ ਤਰ੍ਹਾਂ ਆਪਾਂ ਮੁੱਠੀ ਬੰਦ ਕਰ ਲੈਣੀ ਹੈ। ਆਹ ਦੇਖੋ, ਇਸ ਤਰ੍ਹਾਂ ਇਹ ਜਿਹੜੀਆਂ ਉਂਗਲਾਂ ਜੀਆਂ ਨਾ ਇਹਦੇ ਉੱਤੇ ਛਪ ਜਾਣ, ਹੈ ਨਾ, ਪੂਰਾ ਇਹਨਾਂ ਦੀ ਸ਼ੇਪ ਆ ਜਾਵੇ। ਤੇ ਸਾਈਡ ਤੋਂ ਥੋੜੀ ਇਦਾਂ ਕਰ ਲਵਾਂਗੇ। ਤੇ ਇਹ ਦੇਖੋ, ਤੁਸੀਂ ਇਸ ਤਰ੍ਹਾਂ ਦੀ ਸ਼ੇਪ ਦੇਖੀ ਹੋਏਗੀ ਪਿੰਨੀਆਂ ਦੀ, ਪਹਿਲੇ ਟਾਈਮ ਤੇ ਇਸ ਤਰ੍ਹਾਂ ਦੀਆਂ ਪਿੰਨੀਆਂ ਬਣਾਉਂਦੇ ਸੀ ਸਾਰੇ। ਤੇ ਇੱਕ ਤੇ ਇਹ ਸ਼ੇਪ ਹੋ ਗਈ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਗੋਲ ਵੀ ਬਣਾ ਕੇ ਦਿਖਾਨੀ ਆ। ਤੇ ਹੁਣ ਮੈਂ ਤੁਹਾਨੂੰ ਦੂਸਰੀ ਪਿੰਨੀ ਗੋਲ ਵੀ ਬਣਾ ਕੇ ਦਿਖਾਨੀ ਆ। ਬਸ ਥੋੜਾ ਜਿਹਾ ਪੋਰਸ਼ਨ ਹੱਥ 'ਚ ਲਵੋ ਤੇ ਇਸ ਤਰ੍ਹਾਂ ਹੱਥ ਨਾਲ ਘੁੱਟਦੇ ਹੋਏ ਗੋਲ ਸ਼ੇਪ ਦੇ ਦਿਓ, ਬਹੁਤ ਹੀ ਵਧੀਆ। ਤੇ ਇਹ ਜਿਹੜੀਆਂ ਪਿੰਨੀਆਂ ਨੇ ਨਾ, ਇਹ ਬਹੁਤ ਹੀ ਹੈਲਦੀ ਹੁੰਦੀਆਂ ਨੇ। ਸਵੇਰੇ ਤੁਸੀਂ ਇੱਕ ਪਿੰਨੀ ਖਾਓ ਦੁੱਧ ਨਾਲ ਤੇ ਆਪਣੀ ਸਿਹਤ ਬਣਾਓ, ਬਹੁਤ ਹੀ ਵਧੀਆ, ਬਹੁਤ ਹੀ ਹੈਲਦੀ। ਬੱਚਿਆਂ ਨੂੰ ਦਵੋ ਇਸ ਤਰ੍ਹਾਂ ਦੀ ਖਾਣ ਨੂੰ, ਬੱਚੇ ਵੀ ਖੁਸ਼ ਹੋ ਕੇ ਖਾਣਗੇ, ਵੱਡੇ ਵੀ ਖੁਸ਼ ਹੋ ਕੇ ਖਾਣਗੇ, ਸਾਰਿਆਂ ਨੂੰ ਇਹ ਬਹੁਤ ਹੀ ਪਸੰਦ ਆਉਣਗੀਆਂ। ਨਾਲੇ ਸਭ ਤੋਂ ਵਧੀਆ ਗੱਲ ਹੈ ਕਿ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ ਨੇ, ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਇਹ ਦੇਖੋ ਜੀ, ਇਸ ਤਰ੍ਹਾਂ ਦੀ ਗੋਲ ਸ਼ੇਪ ਦੇ ਦੇਵੋ ਭਾਵੇਂ, ਤੇ ਭਾਵੇਂ ਮੈਂ ਜਿਹੜੀ ਤੁਹਾਨੂੰ ਪਹਿਲਾਂ ਸ਼ੇਪ ਦਿਖਾਈ ਹੈ ਉਹ ਦੇ ਦੇਵੋ, ਜਿਹੜਾ ਤੁਹਾਡਾ ਮਨ ਕਰਦਾ ਉਹ ਬਣਾ ਲਵੋ। ਤੇ ਇਹ ਲਓ ਜੀ, ਸਰਦੀਆਂ ਦੀ ਸੌਗਾਤ, ਬਿਨਾਂ ਚੀਨੀ ਤੋਂ ਆਟੇ ਦੀਆਂ ਬਹੁਤ ਹੀ ਵਧੀਆ ਪਿੰਨੀਆਂ ਬਣ ਕੇ ਤਿਆਰ ਨੇ। ਇਹ ਪਿੰਨੀਆਂ ਬਣਾ ਕੇ ਤੁਸੀਂ 2 ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਛੇਤੀ ਖਰਾਬ ਨਹੀਂ ਹੁੰਦੀਆਂ, ਕਿਉਂਕਿ ਇਹਨਾਂ ਦੇ ਵਿੱਚ ਕੋਈ ਵੀ ਐਸੀ ਚੀਜ਼ ਨਹੀਂ ਹੈ ਖਰਾਬ ਹੋਣ ਵਾਲੀ। ਤੇ ਇਸ ਤਰ੍ਹਾਂ ਦੀਆਂ ਪਿੰਨੀਆਂ ਬਣਾ ਕੇ ਤੁਸੀਂ ਸਾਰਿਆਂ ਨੂੰ ਖਵਾਓ, ਸਭ ਨੂੰ ਬਹੁਤ ਪਸੰਦ ਆਉਣਗੀਆਂ, ਖਾਸ ਕਰ ਪੜ੍ਹਨ ਵਾਲੇ ਬੱਚਿਆਂ ਨੂੰ। ਤੇ ਜਿਹੜੇ ਬੱਚੇ ਸਾਡੇ ਬਾਹਰ ਗਏ ਨੇ ਨਾ ਹੋਸਟਲ 'ਚ ਸਟੱਡੀ ਕਰਨ ਵਾਸਤੇ, ਪੜ੍ਹਨ ਵਾਸਤੇ, ਉਹਨਾਂ ਨੂੰ ਤੁਸੀਂ ਇਹ ਜ਼ਰੂਰ ਬਣਾ ਕੇ ਭੇਜੋ। ਦੁੱਧ ਨਾਲ ਇੱਕ ਜਾਂ ਦੋ ਪਿੰਨੀਆਂ ਖਾਣ ਤੇ ਇਮਿਊਨਿਟੀ ਵੱਧ ਜਾਏਗੀ ਤੇ ਨਾਲੇ ਸਾਰਾ ਦਿਨ ਤੁਰਤ ਫੁਰਤ ਫੁਰਤੀਲੇ ਰਹਿਣਗੇ।